ਵਾਰੀ ਪਸ਼ੂ ਆਪਣਾ 15-16 ਦਿਨਾਂ ਬਾਅਦ, 17-18 ਦਿਨਾਂ ਬਾਅਦ ਹੀਟ 'ਚ ਆਉਂਦਾ ਹੈਗਾ ਤੇ ਕਈ ਵਾਰੀ ਪਸ਼ੂ ਹੀਟ 'ਚ ਆਉਂਦਾ ਹੀ ਨਹੀਂ ਹੈਗਾ ਗਾ। ਜੇ ਆਉਂਦਾ ਤਾਂ ਪ੍ਰੋਪਰ ਹੀਟ 'ਚ ਨਹੀਂ ਆਉਂਦਾ ਹੈਗਾ ਗਾ। ਤੇ ਜਾਂ ਆਪਣਾ ਕਈ ਵਾਰੀ ਹੁੰਦਾ ਗਾ ਵੀ ਦੁੱਧ ਦਾ ਸਿਸਟਮ ਹੁੰਦਾ ਘਰਾਂ ਦੇ ਵਿੱਚ, ਅਕਸਰ ਇਹ ਹੁੰਦਾ ਗਾ ਵੀ ਇੱਕ ਵਾਰ ਸੀਜ਼ਨ ਆਉਂਦਾ ਵੀ ਜਿਹਦੇ 'ਚ ਆਪਣੇ ਦੁੱਧ ਬਹੁਤ ਜ਼ਿਆਦਾ ਹੁੰਦਾ ਗਾ ਤੇ ਉਦੋਂ ਬਾਅਦ ਕੋਈ ਇਹੋ ਜਿਹਾ ਟਾਈਮ ਆਉਂਦਾ ਵੀ ਘਰੇ ਦੁੱਧ ਹੀ ਨਹੀਂ ਹੁੰਦਾ ਗਾ, ਆਪਣੇ ਪਸ਼ੂ ਸਾਰੇ ਇਕੱਠੇ ਸੂ ਪੈਂਦੇ ਆ ਜਾਂ ਆਪਾਂ ਉਹਦਾ ਕੋਈ ਪਲੈਨਿੰਗ ਨਹੀਂ ਹੁੰਦੀ ਗੀ। ਤਾਂ ਉਹਦੇ ਲਈ ਪਲੈਨਿੰਗ ਕਰਨ ਲਈ, ਇਹਨਾਂ ਚੀਜ਼ਾਂ ਲਈ ਤਾਂ ਸੈਕਰੋਨੇਸ਼ਨ ਕੀਤੀ ਜਾਂਦੀ ਹੈ, ਜਿਹਨੂੰ ਆਪਾਂ GPG ਵੀ ਕਹਿੰਦੇ ਆਂਗੇ। ਇਹ Protocol ਦੇ ਵਿੱਚ ਤਿੰਨ ਟੀਕੇ ਲੱਗਦੇ ਹੁੰਦੇ ਹੈਗੇ, ਠੀਕ ਹੈ, ਜਿਹਦੇ ਕਰਕੇ ਆਪਾਂ ਆਪਦੇ ਜਿਹੜੇ ਟਾਈਮ 'ਚ ਚਾਹਾਂਗੇ ਪਸ਼ੂ ਨੂੰ ਉਦੋਂ ਸੈਕਰੋਨੇਸ਼ਨ ਕਰਕੇ ਤੇ AI ਕਰਕੇ ਆਪਾਂ ਮਤਲਬ ਉਹਨੂੰ ਗੱਭਣ ਕਰ ਸਕਦੇ ਹਾਂ। ਜਿਵੇਂ ਆਪਾਂ ਜਨਵਰੀ ਦੀ, ਹੁਣ ਤਾਂ ਚੱਲ ਟਾਈਮ ਲੰਘ ਗਿਆ, ਜਿਵੇਂ ਆਪਾਂ ਜਨਵਰੀ 'ਚ ਪਸ਼ੂ ਗੱਭਣ ਕਰਾਂਗੇ, ਉਹ ਦਸੰਬਰ 'ਚ ਜਾ ਕੇ ਸੂਣਗੇ ਤੇ ਸਾਰਾ ਸਾਲ ਦੁੱਧ ਰਹੂਗਾ। ਤੇ ਉਹ ਰੁੱਤ ਦੇ ਵਿੱਚ ਪਸ਼ੂ ਦੁੱਧ ਵੀ ਜ਼ਿਆਦਾ ਦਿੰਦਾ ਹੁੰਦਾ ਗਾ, ਨਹੀਂ ਬਾਕੀ ਟਾਈਮ ਨਾਲ ਘਟਦਾ ਰਹਿੰਦਾ ਹੁੰਦਾ। ਤੇ ਬਾਕੀ ਆਪਾਂ ਹੁਣ ਸੈਕਰੋ ਦੀ ਗੱਲ ਕਰਦੇ ਹਾਂ ਵੀ ਸੈਕਰੋਨੇਸ਼ਨ ਕਿਵੇਂ ਆ ਤੇ ਕਿਵੇਂ ਕਰ ਸਕਦੇ ਹਾਂ, ਠੀਕ ਹੈ। ਉਹਦੇ ਵਿੱਚ ਆ ਦੋ ਇੰਜੈਕਸ਼ਨ ਵਰਤੇ ਜਾਂਦੇ ਆ, ਇੱਕ ਤਾਂ ਰਿਸੈਪਟਲ ਆਗਾ ਤੇ ਦੂਜਾ ਬਿਟਮੇਟ ਆਗਾ, ਠੀਕ ਹੈ। ਇਹਨਾਂ ਨੂੰ ਲਾਉਣ ਦਾ Protocol ਹੁੰਦਾ ਗਾ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਉਹਦੇ ਵਿੱਚ ਆਪਾਂ ਪੌਸ਼ਟਿਕ ਮਤਲਬ ਮਲਟੀ ਵਿਟਾਮਿਨ ਕਹਿ ਸਕਦੇ ਆ, ਜਾਂ ਕਿਸੇ ਚੀਜ਼ ਦੀ ਡੈਫੀਸ਼ੀਐਂਸੀ ਹੁੰਦੀ ਹੈ, ਫਾਸਫੋਰਸ ਦੀ ਹੁੰਦੀ ਹੈ ਜਾਂ ਕਾਪਰ ਦੀ ਹੁੰਦੀ ਹੈ, ਠੀਕ ਹੈ, ਤੇ ਜਾਂ AD3 ਦੀ ਹੁੰਦੀ ਹੈ, ਜਿਹਦੇ ਕਰਕੇ ਪਸ਼ੂ ਰਿਪੀਟ ਹੁੰਦਾ ਜਾਂ ਹੀਟ 'ਚ ਨਹੀਂ ਆਉਂਦਾ ਗਾ, ਤਾਂ ਉਹ ਇੰਜੈਕਸ਼ਨਾਂ ਦੀ ਵੀ ਵਰਤੋਂ ਕਰ ਸਕਦੇ ਆਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਦੱਸਦੇ ਹਾਂ ਵੀ ਜਿਵੇਂ ਅੱਜ 20 ਤਰੀਕ ਆ ਗਈ, 20 ਤਰੀਕ ਦੇ ਵਿੱਚ ਆਪਾਂ ਸੈਕਰੋਨੇਸ਼ਨ ਕਰਨੀ ਆ। ਇਹ ਇੱਕ ਟੀਕਾ 0 ਦਿਨ ਲਾਉਣਾ ਹੁੰਦਾ, ਇੱਕ 7ਵੇਂ ਦਿਨ ਲਾਉਣਾ ਹੁੰਦਾ ਤੇ ਇੱਕ 9ਵੇਂ ਦਿਨ ਲਾਉਣਾ। 10ਵੇਂ ਦਿਨ ਪਸ਼ੂ ਹੀਟ 'ਚ ਆਵੇ ਜਾਂ ਨਾ ਆਵੇ, ਆਪਾਂ AI ਕਰਨੀ ਹੈਗੀ, ਇੱਕ ਸੁਬਾਹ ਤੇ ਇੱਕ ਸ਼ਾਮ। ਉਹਦੇ ਵਿੱਚ ਜਦੋਂ ਆਪਾਂ ਟੀਕੇ ਲਾਉਣੇ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨਾ ਆਹ ਰਿਸੈਪਟਲ ਟੀਕਾ ਲਾਉਣੇ ਆ 5 ml ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਰਿਸੈਪਟਲ ਟੀਕਾ, ਕਾਪੀ ਤੇ ਵੀ ਸਮਝਾ ਕੇ ਦੱਸਾਂਗੇ। ਇਹ ਲਾਉਣਾ 0 ਡੇ, ਜਿਵੇਂ ਅੱਜ 20 ਤਰੀਕ ਆ ਨਾ, ਤਾਂ 20 ਤਰੀਕ ਨੂੰ ਇਹ ਟੀਕਾ ਲਾ ਦੇਣਾ ਗਾ 5 ml IM। ਨਾਲ ਉਹਦੇ ਲਾ ਤੁਸੀਂ ਫਾਸਫੋਰ ਦਾ ਇੰਜੈਕਸ਼ਨ, ਟੋਨੋ ਫਾਸਫੋਨ, ਠੀਕ ਹੈ। ਨਾਲ ਤੁਸੀਂ AD3 ਵੀ ਲਾ ਸਕਦੇ ਹੋ, ਮਤਲਬ ਵਿਟਾਮਿਨ H ਦਾ ਇੰਜੈਕਸ਼ਨ ਵੀ ਲਾ ਸਕਦੇ ਹੋ। ਤੇ ਇੱਕ ਟੀਕਾ ਆਪਾਂ ਲਾ ਸਕਦੇ ਹਾਂ ਸਟੈਮਵੈਟ, ਜਿਹਦੇ 'ਚ ਕਾਪਰ ਦਾ ਟੀਕਾ ਹੁੰਦਾ ਗਾ, ਉਹਦੇ ਕਾਰਨ ਵੀ ਪਸ਼ੂ ਰਿਪੀਟ ਹੋ ਜਾਂਦਾ ਗਾ। ਤੇ ਉਦੋਂ ਬਾਅਦ 20ਵੇਂ, ਜਿਵੇਂ ਅੱਜ 20 ਤਰੀਕ ਆ ਗਈ, ਉਦੋਂ ਬਾਅਦ ਲਾਉਣਾ ਆਪਾਂ, ਉਦੋਂ ਅੱਜ ਦਾ ਦਿਨ ਵਿੱਚ ਨਹੀਂ ਕਾਊਂਟ ਕਰਨਾ, ਕੱਲ੍ਹ ਤੋਂ ਗਿਣਨਾ 1 ਤਰੀਕ ਤੋਂ। 1 ਤਰੀਕ ਤੋਂ ਗਿਣਾਂਗੇ 7 ਦਿਨ ਤਾਂ ਆਪਾਂ ਬਣਦਾ 27 ਤਰੀਕ ਨੂੰ ਆਪਣਾ ਅਗਲਾ ਦਿਨ, ਇੱਥੇ ਵੈਟਮੇਟ ਇੰਜੈਕਸ਼ਨ ਲੱਗੂਗਾ 2 ml ਆ। ਇਹ ਜਿਹੜਾ ਟੀਕਾ ਲਾਉਣ ਦਾ ਟਾਈਮ ਆ ਨਾ, ਇਹ ਟਾਈਮਿੰਗ ਤੇ ਲਾਉਣਾ ਪੈਂਦਾ। ਇਹ ਆਪਾਂ ਟੀਕਾ ਲਾਉਣਾ ਗਾ ਸ਼ਾਮ ਨੂੰ 3 ਵਜੇ, ਠੀਕ ਹੈ। ਉਦੋਂ ਬਾਅਦ ਇੱਕ ਦਿਨ ਸੰਨ ਛੱਡ ਕੇ, ਯਾਨੀ ਕਿ 28 ਤਰੀਕ ਸੰਨ ਛੱਡ ਕੇ, ਤੇ ਉਦੋਂ ਬਾਅਦ ਆਪਣੀ ਆ ਜਾਂਦੀ ਹੈ ਕਿ 29 ਤਰੀਕ, ਤੇ 29 ਤਰੀਕ ਨੂੰ ਰਿਸੈਪਟਲ ਕਰਨਾ IV। ਇਹ ਟੀਕੇ ਦਾ ਟਾਈਮ ਹੋਊਗਾ 6 ਵਜੇ, 6 ਵਜੇ ਕਰ ਦਿਓ ਆਪਦਾ IV। IV ਕਰਨ ਤੋਂ ਬਾਅਦ ਤੇ ਨਾਲ ਆਪਾਂ ਸਵੇਰ ਦੇ ਅਗਲੇ ਦਿਨ ਦੇ 8 ਵਜੇ, ਯਾਨੀ ਕਿ 30 ਤਰੀਕ ਦੇ ਦਿਨ 8 ਵਜੇ ਇਹਦੀ AI ਕਰਾ ਦਿਓ। ਤੇ ਇੱਕ ਸੁਬਾਹ ਕਰਾ ਦਿਓ 8 ਵਜੇ, ਇੱਕ ਸ਼ਾਮ ਨੂੰ ਕਰਾ ਦਿਓ। ਜਿਹਦੇ ਕਾਰਨ ਕਿ ਮਤਲਬ ਪਸ਼ੂ ਕੰਸੀਵ ਕਰ ਜਾਂਦਾ ਹੁੰਦਾ। ਜਿਵੇਂ ਅਸੀਂ ਸੈਕਰੋ ਕਰਦਾ, ਮੈਂ ਜਿੱਥੇ ਵੀ ਕੀਤੀ ਹੈ ਜਾਂ ਆਪਦੇ ਪਸ਼ੂਆਂ ਦੇ ਕਰਦਾ, ਜਿਵੇਂ ਆਹ ਗਾਂ ਆਪਣੀ ਸੈਕਰੋ ਤੇ ਹੀ ਰਹਿੰਦੀ ਹੈਗੀ, ਸੈਕਰੋ ਤੇ ਇਹਦੇ ਮਤਲਬ ਹੀਟ ਚਾਹੀਦੀ ਹੁੰਦੀ ਹੈ, ਪਾਊਡਰ ਬਹੁਤ ਪਾਲਿਆ ਸੀ ਤੇ ਸੈਕਰੋ ਤੇ ਇਹਨਾਂ ਨੇ। ਇਹ ਤਾਂ ਆਪਾਂ ਉਹਦੇ ਮਨ ਚਾਹੀਦਾ ਸੂਹਾ ਲੈਂਦੇ ਹੈਗੇ।
ਜਿਵੇਂ ਹੁਣ 25 ਤਰੀਕ ਨੂੰ 2 ਮਹੀਨਿਆਂ ਦੀ ਗੱਭਣ ਹੋ ਜਾਣੀ ਹੈਗੀ। ਤੇ ਇਸ ਤਰ੍ਹਾਂ ਆਪਾਂ ਸਾਰੇ ਪਸ਼ੂਆਂ ਦੇ ਹੀ ਕਰ ਦੇਣਾ, ਜਾਂ ਜਿੱਥੇ ਮੈਂ ਵੈਟਰਨਰੀ ਦੀ ਪ੍ਰੈਕਟਿਸ ਕਰਦਾ ਗਾ ਉੱਥੇ ਸੈਕਰੋ ਕਰਦਾ, ਤਾਂ ਉਹ ਆਪਾਂ ਨੂੰ ਸਿਸਟਮ ਬਣਾਇਆ ਹੋਇਆ ਵੀ ਆਹ ਰੁੱਤ 'ਚ ਆਪਾਂ ਗੱਭਣ ਕਰਨਾ ਪਸ਼ੂ ਤੇ ਆਹ ਰੁੱਤ 'ਚ ਆਪਾਂ ਨੂੰ ਦੁੱਧ ਦੀ ਪ੍ਰੋਡਕਸ਼ਨ ਵਧੀਆ ਮਿਲ ਜੂਗੀ। ਉਸੇ ਤਰ੍ਹਾਂ ਕੀ ਕਰਦੇ ਆਂਗੇ ਫਿਰ ਆਪਾਂ ਮੰਨ ਕੇ ਚੱਲੋ ਵੀ ਆਪਾਂ ਉੱਥੇ ਜਿਹੜਾ 28, ਸੌਰੀ, 27 ਤਰੀਕ ਨੂੰ ਟੀਕਾ ਲਾਉਣਾ ਨਾ, ਤੇ ਸੌਰੀ, 29 ਤਰੀਕ ਨੂੰ ਜਿਹੜਾ ਟੀਕਾ ਲਾਉਣਾ, ਉਹਦੇ ਨਾਲ ਆਪਾਂ ਫਾਸਫੋਰ ਲਾ ਸਕਦੇ ਹਾਂ ਤੇ AD3 ਵੀ ਲਾ ਸਕਦੇ ਹਾਂ। ਜਿਹਦੇ ਕਰਕੇ ਕੀ ਹੁੰਦਾ ਗਾ ਵੀ ਪਸ਼ੂ ਦਾ ਰਹਿਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਆ, ਪਸ਼ੂ ਹੀਟ ਆਵੇ ਜਾਂ ਨਾ ਆਵੇ, ਠੀਕ ਹੈ, ਆਪਾਂ AI ਕਰਨੀ ਕਰਨੀ ਆ ਉਹਦੀ। ਤੇ ਜਿਹਦੇ ਕਰਕੇ ਜਾਂ ਤਾਂ ਉਹ ਪਸ਼ੂ ਕੰਸੀਵ ਕਰ ਜਾਂਦਾ ਹੁੰਦਾ। ਜਿਵੇਂ ਆਪਾਂ 10 ਪਸ਼ੂਆਂ ਦੇ AI ਕੀਤੀ ਆ ਤਾਂ ਉਹਦੇ ਚੋਂ 8 ਪਸ਼ੂ ਗੱਭਣ ਰਹਿ ਜਾਂਦੇ ਆ ਤੇ ਜਿਹੜੇ 2 ਨਹੀਂ ਰਹਿੰਦੇ ਉਹਦੇ ਵਿੱਚ ਮੰਨ ਕੇ ਚੱਲ ਕੋਈ ਇਨਫੈਕਸ਼ਨ ਦੇ ਕਾਰਨ ਹੋ ਸਕਦੇ ਹੈਗੇ, ਜਿਹਦੇ ਕਾਰਨ ਕਰਕੇ ਉਹ ਨਹੀਂ ਰਹਿੰਦੇ ਹੈਗੇ, ਠੀਕ ਹੈ। ਜਿਵੇਂ ਆਪਾਂ ਉਹ ਵੱਛੀ ਦੀ ਵੀ ਸੈਕਰੋ ਕੀਤੀ ਸੀਗੀ ਤੇ ਉਹਦੀਆਂ ਤਾਰਾਂ ਆਈ ਜਾਂਦੀਆਂ ਗੀਆਂ, ਠੀਕ ਹੈ, ਤਾਰਾਂ ਦੇਈ ਜਾਂਦੀਆਂ ਹੁਣ ਉਹਦੀ ਬਿਨਾਂ ਉਸ ਤੋਂ ਹੀ ਇਹ ਮਤਲਬ ਪਹਿਲਾਂ ਹੀ ਦੇਣ ਲੱਗ ਗਈ ਸੀਗੀ ਉਹ। ਇਹ ਸੈਕਰੋ ਦਾ ਇੱਕ ਟੀਕੇ ਲਾਇਆ ਸੀਗਾ। ਤਾਂ ਉਦੋਂ ਆਪਾਂ ਸੈਕਰੋ ਦੇ ਵਿੱਚ AI ਵੀ ਕਰ ਸਕਦੇ ਹਾਂ ਤੇ ਜਾਂ ਪ੍ਰੋਟੋਕੋਲ ਆਪਾਂ ਪੂਰਾ ਕਰਕੇ ਵੀ ਕਰ ਸਕਦੇ ਹਾਂ। ਹੁਣ ਜਿਵੇਂ ਅਸੀਂ ਤਾਂ AI ਕਰਾਂਗੇ, ਠੀਕ ਹੈ, AI ਕਰਨਾ ਤਾਂ ਜ਼ਰੂਰੀ ਹੈ ਵੀ ਜਿਹੜਾ ਅੰਦਰਲਾ ਸਰਕਲ ਆ, ਹਾਰਮੋਨ ਉਹ ਚੱਲ ਪੈਣਗੇ ਤੇ ਗਾਂਹ ਵਾਲੇ ਟਾਈਮ 'ਚ ਉਹ ਕੰਸੀਵ ਕਰ ਸਕੇ। ਤੇ ਉਦੋਂ ਗਾਂਹ ਵਾਲੀ ਵੀਡੀਓ ਆਪਣੀ ਬਾਡੀ ਸਕੋਰ ਤੇ ਹੋਊਗੀ, ਫੁੱਲ ਵੀਡੀਓ ਬਾਡੀ ਸਕੋਰ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਠੀਕ ਹੈ। ਇਹਦਾ ਆਪਾਂ ਮੰਨ ਕੇ ਚੱਲੋ ਵੀ ਤੁਸੀਂ ਟਾਈਮ ਰੱਖ ਲਓ ਵੀ ਇਹ 3 ਵਜੇ ਲਾਉਣਾ, 3 PM ਲਾਉਣਾ। ਤੇ ਉਦੋਂ ਬਾਅਦ ਆਪਣਾ ਇੰਜੈਕਸ਼ਨ ਆਉਂਦਾ ਗਾ ਨੌਵੇਂ ਦਿਨ, ਨੌਵੇਂ ਦਿਨ ਆਉਂਦਾ ਗਾ ਰਿਸੈਪਟਰ। ਇਹਦਾ ਨਾਮ ਵੀ ਵੈਸੇ ਆਪਾਂ ਤੁਹਾਨੂੰ ਸਮਝਾ ਦਿੰਦੇ ਹੈਗੇ, GPG ਹੁੰਦੀ ਹੈ, GP ਤੇ ਜੀ ਜਾਂ 0, 7 ਤੇ 9, ਇਹ ਨਾਂ ਨਾਲ ਜਾਣੀ ਜਾਂਦੀ ਹੈ। ਤੇ ਨੌਵੇਂ ਦਿਨ ਆਪਾਂ ਰਿਸੈਪਟਰ ਲਾਉਣਾ ਗਾ, ਇਹ ਲਾਉਣਾ ਗਾ ਆਪਾਂ IV, ਮਤਲਬ ਨਾੜ 'ਚ ਟੀਕਾ ਲਾਉਣਾ ਇਹ, ਠੀਕ ਹੈ। IV ਦਾ ਹੁੰਦਾ ਹੁੰਦਾ ਇੰਟਰਾ ਵੇਨਸ, ਠੀਕ ਹੈ, ਆਪਾਂ ਨਾੜ 'ਚ ਟੀਕਾ ਲਾਉਣਾ ਗਾ ਤੇ ਨਾਲ ਲਾਉਣਾ 20 ml ਟੋਨੋਫੋਸ। ਇੱਥੇ ਆਪਣੀ ਇੱਛਾ ਕਿ ਜੇ ਤੁਹਾਨੂੰ ਲੱਗਦਾ ਲਾਉਣਾ ਗਾ, ਇੱਥੇ ਸਟੈਮਬੈਟ ਵੀ ਲਾ ਸਕਦੇ ਹੋ, ਇੱਥੇ ਵਿਟਾਮਿਨ ਐਚ ਦਾ ਵੀ ਲਾ ਸਕਦੇ ਹੋ ਵੀ। ਅਗਲੇ ਦਿਨ ਫਿਰ ਤੁਸੀਂ 10 ਤਰੀਕ ਨੂੰ AI ਕਰਾ ਦਿੰਦੇ ਆ। ਜਿਵੇਂ ਆਹ ਡੇਟ ਸਮਝਾਇਆ ਵਾ, ਜਿਵੇਂ ਅੱਜ ਆਪਾਂ 20 ਤਰੀਕ ਨੂੰ 20 ਰਿਕਾਰਡ ਕੀਤੀ ਤਾਂ 20 ਤਰੀਕ ਤੋਂ ਲੈ ਕੇ ਮੰਨਿਆ ਚੱਲਿਆ ਵਾ, 20 ਤਰੀਕ ਨੂੰ 5 ml receptor ਲਾਤਾ ਤੇ ਨਾਲ 20 ml ਆਪਾਂ ਟੋਨੋਫੋਸ ਲਾਤਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਮਤਲਬ 0 ਤੋਂ ਲੈ ਕੇ 0 ਡੇ ਤਾਂ ਆਹ ਹੋ ਗਿਆ, 0 ਡੇ ਹੋ ਗਿਆ ਇਹ, ਠੀਕ ਹੈ। ਉਸ ਤੋਂ ਬਾਅਦ ਸੱਤਵੇਂ ਦਿਨ ਲਾਉਣਾ ਆਪਾਂ ਆਹ ਟੀਕਾ, ਜਾਂ 20, 21, 22, 23, 24, 25, 26, 27 ਨੂੰ ਗਿਣ ਕੇ 7 ਦਿਨ ਹੋ ਗਏ ਨਾ। ਵੈਟਮੈਟ ਲਾਉਣਾ ਆਪਾਂ 3 ਵਜੇ 2 ml।
ਤੇ ਉਦੋਂ ਬਾਅਦ ਕੀ ਕਰਨਾ ਆਪਾਂ ਵੀਰੇ, 29 ਤਰੀਕ ਜਾਂ ਬਣਦੀ ਹੈਗੀ, ਇੱਕ ਦਿਨ ਸੰਨ ਛੱਡ ਕੇ, ਜਿਹੜਾ 9 ਡੇ ਵਾਲਾ ਸਿਸਟਮ ਸੀਗਾ, ਤੇ ਆਪਾਂ 29 ਤਰੀਕ ਨੂੰ ਰਿਸੈਪਟ ਲਾਉਣਾ ਗਾ ਆਈਵੀ ਨਾਲ ਤੇ ਨਾਲ ਲਾਉਣਾ ਟੋਨੋਫਸ। ਇਹਦਾ ਟਾਈਮ ਹੋਣਾ ਚਾਹੀਦਾ ਹੈਗਾ 6 ਵਜੇ ਸ਼ਾਮੀ, ਠੀਕ ਹੈ। ਤਾਂ ਕਰਕੇ ਇਹ ਆਪਾਂ 6 ਦਾ ਟਾਈਮ ਕੋਈ ਇਹਦਾ ਕਾਰਨ ਹੈਗਾ ਵੀ ਤਾਂ ਕਿ ਆਪਾਂ ਅਗਲੇ 16 ਘੰਟਿਆਂ ਬਾਅਦ ਜਾਂ 16 ਤੋਂ 24 ਘੰਟਿਆਂ ਬਾਅਦ ਆਪਾਂ AI ਕਰ ਸਕੀਏ। ਤੇ 30ਵੇਂ ਦਿਨ ਆਪਾਂ ਕਰ ਦੇਣੀ ਹੈ AI, heat ਆਵੇ ਜਾਂ ਨਾ ਆਵੇ। 8 AM ਕਰਨੀ ਹੈ AI ਤੇ 8 PM, ਦੋ AIਆਂ ਕਰਨੀਆਂ ਹੈਗੀਆਂ, ਠੀਕ ਹੈ। ਜਿਹਦੇ ਨਾਲ ਪਸ਼ੂ ਜਾਂ 90% ਤਾਂ ਰਹਿ ਜਾਂਦਾ ਹੁੰਦਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਰਿਕਾਰਡ ਦੇ ਵਿੱਚ ਮਤਲਬ 8-10 ਗਾਈਆਂ ਚੋਂ 8 ਗਾਈਆਂ ਰਹਿ ਜਾਂਦੀਆਂ, ਦੋ ਗਾਈਆਂ ਜਿਹੜੀਆਂ ਨਹੀਂ ਰਹਿੰਦੀਆਂ, ਯੂਟਰਨ ਇਨਫੈਕਸ਼ਨ, ਬੱਚੇਦਾਨੀ ਇਨਫੈਕਸ਼ਨ ਕਰਕੇ ਨਹੀਂ ਰਹਿੰਦੀਆਂ ਹੈਗੀਆਂ। ਤੇ ਧੰਨਵਾਦ ਆ ਸਾਡੀ ਵੀਡੀਓ ਵੇਖਣ ਲਈ।